ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੈਪਟਨ ਅਮਰਿੰਦਰ ਸਿੰਘ ਮੁਰਦਾਬਾਦ!
ਕੈਪਟਨ ਅਮਰਿੰਦਰ ਸਿੰਘ ਮੁਰਦਾਬਾਦ!
ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹੁਣ ਪਿੱਛੇ ਨਹੀਂ ਜਾਣਾ, ਅੱਛਾ।
ਰਵਨੀਤ ਬਿੱਟੂ ਹਾਏ ਹਾਏ! ਹਾਏ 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 ਹਾਏ! ਕਤਲੇਆਮ ਦੀ ਧਮਕੀ ਦੇਣ ਵਾਲਾ ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਤਲੇਆਮ ਦੀ ਧਮਕੀ ਦੇਣ ਵਾਲਾ ਰਵਨੀਤ ਬਿੱਟੂ ਹਾਏ ਹਾਏ! ਹਾਏ ਹਾਏ ਹਾਏ! ਕੈਪਟਨ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਦੱਬ ਕੇ ਪਿੱਟੋ ਹਾਏ ਹਾਏ! ਹਾਏ ਹਾਏ ਹਾਏ! ਰਵਨੀਤ ਬਿੱਟੂ ਹਾਏ ਹਾਏ! ਹਾਏ ਹਾਏ ਹਾਏ! ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੈਪਟਨ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਦੱਬ ਕੇ ਪਿੱਟੋ ਹਾਏ ਹਾਏ! ਹਾਏ ਹਾਏ ਹਾਏ! ਦੱਬ ਕੇ ਪਿੱਟੋ ਹਾਏ ਹਾਏ! ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਰਵਨੀਤ ਬਿੱਟੂ ਮੁਰਦਾਬਾਦ!
ਪ੍ਰਧਾਨ ਜੀ, ਮਾੜਾ ਪਿੱਛੇ ਸਾਹਮਣੇ ਹੋਇਓ।
ਕਾਂਗਰਸ ਦੇ ਜਿਹੜੇ ਐਮਪੀ ਹੈ ਰਵਨੀਤ ਸਿੰਘ ਬਿੱਟੂ, ਬੜੇ ਸ਼ਰਮ ਨਾਲ ਅੱਜ ਕਹਿਣਾ ਪੈ ਰਿਹਾ ਹੈ ਕਿ ਉਹਨਾਂ ਨੇ ਪ੍ਰੈਸ ਦੇ ਵਿੱਚ ਔਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਕੇ ਕਿਹਾ ਹੈ ਕਿ ਜਿੱਥੇ ਧਰਨਾ ਲੱਗਾ ਹੋਇਆ ਅਸੀਂ ਉੱਥੇ ਲਾਸ਼ਾਂ ਵਿਛਾ ਦਿਆਂਗੇ, ਖੂਨ ਖਰਾਬਾ ਕਰ ਦਿਆਂਗੇ। ਦੇਖੋ, ਇੱਕ ਮੈਂ ਆਮ ਨਾਗਰਿਕ ਦੀ ਗੱਲ ਕਰਾਂ ਤਾਂ ਚਲੋ ਉਸ ਤੇ ਕਾਰਵਾਈ ਹੋ ਜਾਂਦੀ ਹੈ, ਇੱਕ ਪੜ੍ਹਿਆ ਲਿਖਿਆ, ਇੱਕ ਸੈਂਟਰ ਨੈਸ਼ਨਲ ਪਾਰਟੀ ਦਾ ਨੁਮਾਇੰਦਾ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਇਦਾਂ ਦੀ ਗੱਲ ਕਰੇ, ਬਹੁਤ ਹੀ ਨਿੰਦਣਯੋਗ ਹੈ। ਦੇਸ਼ ਨੂੰ ਭੜਕਾਉਣ ਵਾਲੀ ਗੱਲ ਹੈ, ਦੇਸ਼ ਦੀ ਜਿਹੜੇ ਮਾਹੌਲ ਨੂੰ ਖਰਾਬ ਕਰਨ ਵਾਲੀ ਗੱਲ ਉਸਨੇ ਕੀਤੀ ਹੈ। ਸੋ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਬਠਿੰਡਾ ਸ਼ਹਿਰੀ ਯੁਵਾ ਮੋਰਚਾ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਬਠਿੰਡਾ ਸ਼ਹਿਰੀ ਵੱਲੋਂ ਮੰਗ ਰੱਖਦੇ ਹਾਂ, ਅਸੀਂ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਵੀ ਦੇਣਾ ਹੈ ਕਿ ਇਸ ਬੰਦੇ ਤੇ ਦੇਸ਼ ਦਰੋਹ ਦਾ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਦੇਸ਼ ਸੁਰੱਖਿਅਤ ਰਹੇ। ਜੇ ਇਹ ਲੋਕ ਸਾਡੇ ਹਿੰਦੁਸਤਾਨ ਦੀ ਧਰਤੀ ਤੇ ਰਹਿ ਕੇ ਲੰਮਾ ਸਮਾਂ ਰਾਜ ਕਰਕੇ ਜੇ ਅਜਿਹੀਆਂ ਗੱਲਾਂ ਨਾਲ ਨਾਗਰਿਕਾਂ ਨੂੰ ਇਸ ਤਰ੍ਹਾਂ ਦੇ ਗੱਲਾਂ ਕਰਕੇ ਭੜਕਾਉਣਗੇ ਤਾਂ ਆਉਣ ਵਾਲਾ ਸਮਾਂ ਸਾਡੇ ਲਈ ਮਾੜਾ ਹੋਵੇਗਾ, ਭਵਿੱਖ ਵਿੱਚ ਸਾਡੀ ਨਵੀਆਂ ਪੀੜ੍ਹੀਆਂ ਲਈ ਮਾੜਾ ਹੋਵੇਗਾ। ਸੋ ਇਸ ਬੰਦੇ ਨੂੰ ਸਬਕ ਸਿਖਾਉਣਾ ਚਾਹੀਦਾ।
ਪੁਤਲਾ ਜਲਾਇਆ ਗਿਆ। ਕੀ ਕਰ ਰਹੇ ਹੋ ਅੱਜ
ਬਿਲਕੁਲ, ਅੱਜ ਪੁਤਲਾ ਜਲਾ ਰਹੇ ਹਾਂ ਅਸੀਂ, ਐਸਐਸਪੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਰਹੇ ਹਾਂ।
ਬਿੰਟਾ ਜੀ, ਤੁਹਾਡੀ ਗੱਲ ਜਾਇਜ਼ ਆ ਵੀ ਬਿੱਟੂ ਨੂੰ ਅਜਿਹਾ ਮੈਸੇਜ ਨਹੀਂ ਦੇਣਾ ਚਾਹੀਦਾ ਸੀ, ਪਰ ਭਾਜਪਾ ਦੇ ਜਿਹੜੇ ਆਗੂਆਂ ਵੱਲੋਂ ਕਿਸਾਨਾਂ ਨੂੰ ਖਾਲਿਸਤਾਨੀ ਜਾਂ ਅੱਤਵਾਦੀ ਕਿਹਾ ਜਾ ਰਿਹਾ, ਉਹਦੇ ਪ੍ਰਤੀ ਤੁਹਾਡੀ ਕੀ ਟਿੱਪਣੀ ਹੈ?
ਭਾਜਪਾ ਨੇ ਕੁਝ ਨਹੀਂ ਕਿਹਾ, ਦੱਸੋ ਕਿੱਥੇ ਕਿਹਾ?
ਇਹ on media, print media, electronic media ਸਭ ਕਿਤੇ ਆਇਆ।
ਬਿਲਕੁਲ ਬਿਲਕੁਲ ਗਲਤ ਹੈ ਸਾਡਾ, ਤੁਸੀਂ ਦਿਖਾਓ, ਅਸੀਂ ਕੁਝ ਨਹੀਂ ਕਿਹਾ। ਉੱਥੇ ਸ਼ਾਂਤਮਈ ਤਰੀਕੇ ਨਾਲ ਅੰਦੋਲਨ ਹੋ ਰਿਹਾ ਹੈ ਔਰ ਲਗਾਤਾਰ ਮੀਟਿੰਗਾਂ, ਅੱਜ ਵੀ ਮੀਟਿੰਗ ਰੱਖੀ ਗਈ ਹੈ। 40 ਜਥੇਬੰਦੀਆਂ ਕਿਸਾਨਾਂ ਦੀਆਂ ਜਾ ਰਹੀਆਂ ਔਰ ਕੇਂਦਰ ਦੇ ਸਰਕਾਰ ਦੇ ਸਾਡੇ ਪਿਊਸ਼ ਗੋਇਲ ਜੀ, ਤੋਮਰ ਜੀ, ਮੰਤਰੀ ਸਾਹਿਬ ਉੱਥੇ ਉਹਨਾਂ ਮੀਟਿੰਗ ਦੇ ਵਿੱਚ ਬੈਠ ਰਹੇ ਆ। ਉਹ ਤਾਂ ਇੱਕ ਹੈਗਾ ਇੱਕ ਸੰਵਿਧਾਨਿਕ ਤੇ ਲੋਕਤੰਤਰਿਕ ਤਰੀਕਾ।
ਅੱਜ ਕਰਨਗੇ ਕੋਈ ਮਸਲਾ ਹੱਲ ਕਿਸਾਨਾਂ ਦਾ ਫਿਰ ਤਾਂ ਅੱਧੇ ਮੀਟਿੰਗ?
ਦੇਖੋ ਜੀ, ਇਹ ਮੀਟਿੰਗ ਦੇ ਵਿੱਚ ਤੈਅ ਹੋਣਾ, ਕਰਨ ਦੇ ਵਾਸਤੇ ਹੀ ਬੈਠਦੇ ਆ।
ਹਰਜੀਤ ਗਰੇਵਾਲ ਲਗਾਤਾਰ ਕਿਸਾਨ ਵਿਰੋਧੀ ਟਿੱਪਣੀਆਂ ਕਰ ਰਹੇ ਨੇ।
ਬਿਲਕੁਲ ਨਹੀਂ ਕਰ ਰਹੇ। ਉਹ ਤਾਂ ਕਹਿੰਦੇ ਵੀ ਅਸੀਂ ਤਾਂ, ਹਰਜੀਤ ਗਰੇਵਾਲ ਨੇ ਜੋ ਟਿੱਪਣੀਆਂ ਕੀਤੀਆਂ ਹੈ, ਉਹ ਉਸ ਟਿੱਪਣੀਆਂ ਤੇ ਕਿਸਾਨ ਦੇ ਜਿਹੜੇ ਆਗੂ ਹੈ ਉਹ ਖਫਾ ਨੇ। ਉਹਨਾਂ ਨੇ ਇਹ ਕਿਹਾ ਸੀ ਵੀ ਬਿੱਲ ਰੱਦ ਨਹੀਂ ਹੋਣਗੇ। ਰੱਦ ਕਰਨੇ ਆ ਨਹੀਂ ਕਰਨੇ, ਇਹ ਸਰਕਾਰ ਦਾ ਫੈਸਲਾ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਗਰੇਵਾਲ ਨੂੰ ਅਜਿਹੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ?
ਉਹ ਨਿੱਜੀ ਫੈਸਲਾ ਹੋ ਸਕਦਾ। ਦੇਖੋ, ਪਾਰਟੀ ਦੇ ਸੀਨੀਅਰ ਲੀਡਰ ਨੇ ਉਹ, ਜਿਵੇਂ ਕਿਸਾਨ ਅੰਦੋਲਨ 'ਚ ਵੀ ਕੋਈ ਕਿਸਾਨ ਕਈ ਵਾਰੀ ਸਾਡੇ ਖਿਲਾਫ ਵੀ ਬੋਲ ਦਿੰਦੇ, ਇਸ ਤਰ੍ਹਾਂ ਦੇ ਸਾਰੇ ਤਰ੍ਹਾਂ ਦੀ ਪਾਰਟੀਆਂ ਦੇ ਲੋਕ।